ਅਸੀਂ ਪੰਜਾਬ ਸਰਕਾਰ ਦੀਆਂ ਬੁਰੀਆਂ ਨੀਤੀਆਂ ਦੇ ਖਿਲਾਫ ਇੱਥੇ ਧਰਨੇ ਤੇ ਬੈਠੇ ਹੋਏ ਆ ਪ੍ਰਿੰਸੀਪਲ ਆਫਿਸ ਦੇ ਸਾਹਮਣੇ। ਘਰ ਜਿਸ ਚੀਜ਼ ਤੇ ਆਈ ਆ, ਉਹ ਉੱਥੇ ਟਿਕੇ। ਐਜੂਕੇਸ਼ਨ ਦਾ ਨਾਰਾ, ਹੈਲਥ ਦਾ ਨਾਰਾ ਲਾ ਕੇ ਆਈ ਆ। ਨਾ ਅੱਜ ਦੇ ਟਾਈਮ 'ਚ ਹੈਲਥ ਇੱਥੇ ਅੱਗੇ ਵਧ ਰਹੀ ਹੈ, ਨਾ ਐਜੂਕੇਸ਼ਨ।
ਸਰਕਾਰੀ ਬਰਜਿੰਦਰਾ ਕਾਲਜ ਫਰੀਦਕੋਟ ਦੇ BSC ਐਗਰੀਕਲਚਰ ਦਾ ਮਾਮਲਾ ਦਿਨੋਂ ਦਿਨ ਵਧਦਾ ਹੀ ਚਲਾ ਜਾ ਰਿਹਾ ਹੈ। ਇੱਕ ਪਾਸੇ ਸਰਕਾਰਾਂ ਵੱਲੋਂ ਨੌਜਵਾਨਾਂ ਨੂੰ ਉੱਚ ਵਿੱਦਿਆ ਦੇਣ ਦੇ ਦਾਅਵੇ ਕੀਤੇ ਜਾ ਰਹੇ ਹਨ, ਪਰੰਤੂ ਫਿਰ ਵੀ ਨੌਜਵਾਨ ਪੀੜ੍ਹੀ ਲਗਾਤਾਰ ਹੀ ਪੜ੍ਹਾਈ ਕਰਨ ਦੇ ਲਈ ਵਿਦੇਸ਼ਾਂ ਨੂੰ ਚਲੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਸਰਕਾਰੀ ਬਰਜਿੰਦਰਾ ਕਾਲਜ ਦੇ ਵਿੱਚ ਉਹੀ ਬੱਚੇ ਪੜ੍ਹਾਈ ਕਰਦੇ ਹਨ ਜੋ ਨਿੱਜੀ ਕਾਲਜਾਂ ਦੇ ਵਿੱਚ ਪੜ੍ਹਾਈ ਕਰਨ ਦੇ ਲਈ ਫੀਸਾਂ ਭਰਨ ਦੇ ਯੋਗ ਨਹੀਂ ਹਨ, ਪਰੰਤੂ ਫਿਰ ਵੀ ਬਰਜਿੰਦਰਾ ਕਾਲਜ ਦੇ ਵਿੱਚ ਪਿਛਲੇ ਕੁਝ ਸਾਲਾਂ ਤੋਂ BSC ਐਗਰੀਕਲਚਰ ਸੁਰਖੀਆਂ ਦੇ ਵਿੱਚ ਚੱਲ ਰਿਹਾ ਹੈ, ਜਿਸ ਨੂੰ ਮੁੜ ਤੋਂ ਸ਼ੁਰੂ ਕਰਵਾਉਣ ਦੇ ਲਈ ਲਗਾਤਾਰ ਹੀ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਅੱਜ ਫਿਰ ਰੋਸ ਵਜੋਂ ਵਿਦਿਆਰਥੀਆਂ ਨੇ ਕਾਲਜ ਦੇ ਪ੍ਰਿੰਸੀਪਲ ਦੇ ਦਫ਼ਤਰ ਦਾ ਘਿਰਾਓ ਕਰ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ BSC ਐਗਰੀਕਲਚਰ ਨੂੰ ਮੁੜ ਤੋਂ ਸ਼ੁਰੂ ਕਰ ਸਰਕਾਰੀ ਪੜ੍ਹਾਈ ਕਰਵਾਉਣ ਦੀ ਮੰਗ ਰੱਖੀ ਗਈ।
ਸਰਕਾਰੀ ਦੇ ਵਿੱਚ ਪ੍ਰਾਈਵੇਟ ਭਰਤੀਆਂ ਕਰਨੀਆਂ ਬੰਦ ਕਰੋ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਾਰਟੀ ਦਾ ਐਮਐਲਏ ਗੁਰਦੇਵ ਸਿੰਘ ਸੇਖੋਂ ਮੁਰਦਾਬਾਦ, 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 ਮੁਰਦਾਬਾਦ। ਭਰਤੀਆਂ ਕਰਨ ਵਾਲਾ ਕਾਲਜ ਪ੍ਰਸ਼ਾਸਨ ਮੁਰਦਾਬਾਦ, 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 ਮੁਰਦਾਬਾਦ। ਆਮ ਆਦਮੀ ਪਾਰਟੀ ਦਾ ਐਮਐਲਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਲਜ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰੀ ਕਾਲਜ 'ਚ ਪ੍ਰਾਈਵੇਟ ਭਰਤੀਆਂ ਕਰਨੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਭਰਤੀ ਦੇ ਵਿਦਿਆਰਥੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਰਤੀ ਦੇ ਨਾਂ ਤੇ ਪ੍ਰਾਈਵੇਟ ਭਰਤੀਆਂ ਕਰਨ ਵਾਲਾ ਕਾਲਜ ਪ੍ਰਸ਼ਾਸਨ ਹਾਏ ਹਾਏ, ਹਾਏ ਹਾਏ, ਹਾਏ ਹਾਏ।
ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆਮ ਆਦਮੀ ਪਾਰਟੀ ਦਾ ਐਮਐਲਏ ਗੁਰਦਿੱਤ ਸੇਖੋਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਮੇ ਲਾਠਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਿਦਿਆਰਥੀਆਂ ਦਾ ਭਵਿੱਖ ਘੱਟੇ ਰੋਲ ਕੇ ਐਚਆਈਐਸ ਦੇ ਭਾਗ ਅੰਦਰ ਭਰਤੀ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਿਦਿਆਰਥੀ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹਾਏ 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 ਹਾਏ! ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਿਦਿਆਰਥੀਆਂ ਦਾ ਭਵਿੱਖ ਘੱਟੇ ਰੋਲਣ ਵਾਲਾ ਕਾਲਜ ਤੇ ਪੰਜਾਬ ਸਰਕਾਰ ਮੁਰਦਾਬਾਦ!
ਨਾਮ ਗੁੜੀਆ ਤੁਹਾਡਾ?
ਸਿਮਰਨਜੀਤ ਕੌਰ।
ਅੱਛਾ, ਅੱਜ ਕਿਉਂ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਾਰਨ?
ਅੱਜ ਅਸੀਂ ਪੰਜਾਬ ਸਰਕਾਰ ਦੀਆਂ ਬੁਰੀਆਂ ਨੀਤੀਆਂ ਦੇ ਖਿਲਾਫ ਇੱਥੇ ਧਰਨੇ ਤੇ ਬੈਠੇ ਹੋਏ ਹਾਂ ਪ੍ਰਿੰਸੀਪਲ ਆਫਿਸ ਦੇ ਸਾਹਮਣੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਐਗਰੀਕਲਚਰ ਦੇ ਸਟੂਡੈਂਟਸ ਆ ਔਰ ਉੱਥੇ ਬੰਦ ਹੋ ਗਈ ਸੀ। ਉਸ ਤੋਂ ਬਾਅਦ 'ਚ ਦੇਖੋ ਜੀ, ਬੱਚਾ ਐਗਰੀਕਲਚਰ ਇੱਥੇ ਕਾਹਤੋਂ ਕਰਨ ਆਉਂਦਾ? ਕਿਉਂਕਿ ਇਹ ਸਰਕਾਰੀ ਕਾਲਜ ਹੈ ਔਰ ਸਰਕਾਰੀ ਕਾਲਜਾਂ ਦੀ ਇੱਕ ਫੀਸ, ਉਹਨਾਂ ਦਾ ਮੇਨ ਜੋ ਹੈ, ਉਹਨਾਂ ਦਾ ਮੋਟਿਵ ਹੁੰਦਾ ਹੈ ਕਿ ਇੱਥੇ ਫੀਸ ਘੱਟ ਹੋਏਗੀ। ਪਰ ਜੇ ਪੰਜਾਬ ਸਰਕਾਰ ਅੱਜ ਦੇ ਟਾਈਮ 'ਚ ਚਾਹੁੰਦੀ ਹੈ ਕਿ ਅਸੀਂ ਇਹਨਾਂ ਨੂੰ ਚਲਾਉਣਾ ਹੀ ਨਹੀਂ ਚਾਹੁੰਦੇ, ਪੰਜਾਬ ਸਰਕਾਰ ਸਰਕਾਰੀ ਕਾਲਜਾਂ ਨੂੰ ਪ੍ਰਾਈਵੇਟ ਕਰ ਰਹੀ ਹੈ। ਇਹਨਾਂ ਦਾ ਮੋਟਿਵ ਇਹ ਨਹੀਂ ਕਿ ਅਸੀਂ ਐਜੂਕੇਸ਼ਨ ਦੇਣੀ ਹੈ, ਜਿਹੜੇ ਨਾਅਰੇ ਤੇ ਇਹ ਆਏ ਆ। ਇਹਨਾਂ ਦਾ ਮੋਟਿਵ ਹੈ ਅਸੀਂ ਪੈਸਾ ਇਕੱਠਾ ਕਰਨਾ, ਅਸੀਂ ਖਾਣਾ ਹੈ। ਉਸ ਦੇ ਇਹਨਾਂ ਦੀ ਉਸ ਨੀਤੀ ਦੇ ਤਹਿਤ ਇਹ ਅੱਜ ਸਾਡਾ ਕੋਰਸ ਸੈਲਫ ਫਾਈਨਾਂਸ ਕਰ ਰਹੇ ਆ, ਜਿਹਦੇ ਵਿੱਚ ਕਿ ਸਾਡੀਆਂ ਫੀਸਾਂ ਇੰਨੀਆਂ ਜ਼ਿਆਦਾ ਹਾਈ ਜਾ ਰਹੀਆਂ ਕਿ ਕੋਈ ਵੀ ਨਹੀਂ ਭਰ ਸਕਦਾ। ਆਸਾਨੀ ਨਾਲ ਭਰਨਾ ਉਹਨਾਂ ਨੂੰ ਬਹੁਤ ਔਖਾ। ਜੇ ਸਰਕਾਰ ਇਹੀ ਚਾਹੁੰਦੀ ਸੀ ਕਿ ਅਸੀਂ ਪੈਸਾ ਹੀ ਇਕੱਠਾ ਕਰਨਾ, ਉਹ ਵੀ ਐਜੂਕੇਸ਼ਨ ਸੈਕਟਰ ਤੋਂ, ਸਰਕਾਰ ਆਈ ਕਿਉਂ? ਐਜੂਕੇਸ਼ਨ ਦਾ ਨਾਅਰਾ ਲੈ ਕੇ ਕਿਉਂ ਆਈ? ਅਸੀਂ ਉਹਨਾਂ ਘਰਾਂ ਚੋਂ ਆਉਂਦੇ ਆ ਇੱਥੇ ਲਗਭਗ ਬੱਚੇ ਜਿਹੜੇ ਫੀਸਾਂ ਨਹੀਂ ਭਰ ਸਕਦੇ। ਸਰਕਾਰ ਕਿਉਂ ਚਾਹੁੰਦੀ ਹੈ ਕਿ ਬੱਚੇ ਨਾ ਪੜ੍ਹਨ, ਬੱਚੇ ਨਾ ਉਹ ਚੀਜ਼ਾਂ ਕਰ ਸਕਣ ਪੜ੍ਹ ਕੇ ਜੋ ਅਸੀਂ ਚਾਹੁੰਦੇ ਹਾਂ, ਸਾਡੇ ਖਿਲਾਫ ਨੇ? ਸਰਕਾਰ ਇਹਨਾਂ ਆਪਣੀਆਂ ਨੀਤੀਆਂ ਦੇ ਤਹਿਤ ਅੱਜ ਸਾਡਾ ਕੋਰਸ ਸੈਲਫ ਫਾਈਨਾਂਸ ਕਰਕੇ, ਫੀਸਾਂ ਇਕੱਠੀਆਂ ਕਰਕੇ ਚਲਾਉਣ ਲਈ ਕਹਿ ਰਹੀ ਹੈ। ਔਰ ਹੋਰ ਵੀ ਤੁਹਾਨੂੰ ਪਤਾ ਪਿਛਲੇ ਦਿਨੀਂ ਜੋ ਖਬਰ ਚੱਲ ਰਹੀ ਹੈ, ਅੱਠ ਕਾਲਜ ਹੋਰ ਵੀ ਪ੍ਰਾਈਵੇਟ ਕਰਤੇ ਇਹਨਾਂ ਨੇ, ਉਹਨਾਂ ਦੇ ਵਿੱਚ ਅੱਠ ਕਾਲਜ ਹੈ। ਤਾਂ ਸਰਕਾਰ ਕੀ ਚਾਹੁੰਦੀ ਹੈ? ਸਰਕਾਰ ਇਹਨੂੰ ਇਹ ਨਹੀਂ ਹੋਣਾ ਚਾਹੀਦਾ ਕਿ ਅਸੀਂ ਪੈਸਾ ਇਕੱਠਾ ਕਰਨਾ। ਬੰਦੇ ਨੂੰ ਆਪਦਾ ਨਾਰਾ, ਆਪਦਾ ਸਟੈਂਡ ਰੱਖਣਾ ਚਾਹੀਦਾ। ਪੰਜਾਬ ਸਰਕਾਰ ਜਿਸ ਚੀਜ਼ ਤੇ ਆਈ ਆ, ਉਹ ਉੱਥੇ ਟਿਕੇ। ਐਜੂਕੇਸ਼ਨ ਦਾ ਨਾਰਾ, ਹੈਲਥ ਦਾ ਨਾਰਾ ਲਾ ਕੇ ਆਈ ਹੈ। ਨਾ ਅੱਜ ਦੇ ਟਾਈਮ 'ਚ ਹੈਲਥ ਇੱਥੇ ਅੱਗੇ ਵਧ ਰਹੀ ਹੈ, ਨਾ ਐਜੂਕੇਸ਼ਨ। ਕਿਉਂ? ਸਰਕਾਰ ਲਈ ਇਹ ਸਭ ਤੋਂ ਵੱਡਾ ਕੁਐਸਚਨ ਔਰ ਸਰਕਾਰ ਉਹਦਾ ਆਨਸਰ ਦੇਣ 'ਚ ਨਾਕਾਮ ਆ। ਸਰਕਾਰ ਨੂੰ ਸਾਡੇ ਫੰਡਾਂ ਲਈ ਕਿਹਾ ਗਿਆ ਸੀ ਕਿਉਂਕਿ ਇੱਥੇ ਲੈਬ ਵਗੈਰਾ ਨਹੀਂ ਹੈ। ਸਰਕਾਰ ਨੇ ਲੈਬ ਵਾਲੀ ਸਭ ਕੁਝ ਕਲੀਅਰ ਸੀ, ਮੈਪ ਵਗੈਰਾ ਜਾ ਚੁੱਕੇ ਸੀ, ਸੀਐਮ ਆਫਿਸ ਗਏ, ਉਹਦੇ ਰਿਟਰਨ 'ਚ ਸੈਲਫ ਫਾਈਨਾਂਸ ਦੀ ਲੈਟਰ ਆਈ ਹੈ ਕਿ ਤੁਸੀਂ ਸੈਲਫ ਫਾਈਨਾਂਸ ਕਰੋ। ਅਸੀਂ ਸੈਲਫ ਫਾਈਨਾਂਸ ਕਿਉਂ ਕਰੀਏ? ਬੱਚਾ ਸਰਕਾਰੀ ਕਾਲਜਾਂ ਦੀ ਇੱਕ ਉਮੀਦ ਹੁੰਦੀ ਹੈ ਬੱਚੇ ਦੀ ਸਰਕਾਰੀ ਕਾਲਜ ਕਿ ਨਹੀਂ, ਜੇ ਮੈਂ ਨਹੀਂ ਕਿਤੇ ਪੜ੍ਹ ਸਕਦਾ, ਇੱਕ ਅੱਛੀ ਐਜੂਕੇਸ਼ਨ ਮੈਂ ਕਿਸੇ ਪ੍ਰਾਈਵੇਟ ਕਾਲਜ ਤੋਂ ਨਹੀਂ ਲੈ ਸਕਦਾ, ਤਾਂ ਮੈਂ ਸਰਕਾਰੀ ਕਾਲਜਾਂ ਤੋਂ ਲਊਂਗਾ। ਪਰ ਸਰਕਾਰ ਅੱਜ ਦੇ ਟਾਈਮ 'ਚ ਉਹ ਵੀ ਨਹੀਂ ਬਹਾਲ ਕਰਨਾ ਚਾਹੁੰਦੀ, ਉਹ ਭੱਠਾ ਬਿਠਾਉਣਾ ਚਾਹੁੰਦੀ ਆ।
ਸਰਕਾਰ ਨੂੰ ਸਾਡਾ ਕੁਐਸਚਨ ਆ, ਕਿਉਂ ਕਰਨਾ ਚਾਹੁੰਦੀ ਆ? ਜੇ ਉਹ ਐਜੂਕੇਸ਼ਨ ਦਾ ਨਾਰਾ ਲੈ ਕੇ ਆਈ ਹੈ ਤਾਂ ਐਜੂਕੇਸ਼ਨ ਦੇ ਨਾਰੇ ਤੇ ਖੜੇ, ਪਰ ਉਹ ਅੱਜ ਨਹੀਂ ਖੜ ਰਹੀ।
ਕਿੰਨੇ ਸਟੂਡੈਂਟ ਇੱਥੇ ਫਰੀਦਕੋਟ ਬਰਜਿੰਦਰਾ ਕਾਲਜ ਦੇ ਵਿੱਚ?
ਇੱਥੇ ਸੀਟਾਂ ਸੱਠ ਨੇ ਜੀ। ਫਿਲਹਾਲ ਅਸੀਂ ਐਗਰੀਕਲਚਰ ਦੇ ਪੰਜਾਹ ਕੁ ਸਟੂਡੈਂਟਸ ਹੈਗੇ ਆ।
ਕਾਲਜ ਦੇ ਵਿੱਚ ਕੋਈ ਫੀਸਾਂ ਨੂੰ ਲੈ ਕੇ ਵੀ ਵਾਧਾ ਕੀਤਾ ਗਿਆ?
ਹਾਂਜੀ, ਮਤਲਬ ਫੀਸਾਂ ਨੂੰ ਲੈ ਕੇ ਵਾਧਾ ਤਾਂ ਆਪਣੇ ਆਪ ਹੀ ਹੋਏਗਾ ਨਾ ਜੀ, ਕਿਉਂਕਿ ਉਹ ਸੈਲਫ ਫਾਈਨਾਂਸ ਕਰਨ ਲਈ ਕਹਿ ਰਹੇ ਆ। ਸੈਲਫ ਫਾਈਨਾਂਸ ਦਾ ਮਤਲਬ ਸਾਰੇ ਸੋਰਸ ਆਪੇ, ਤੇ ਜੇ ਕਾਲਜ ਵੀ ਸਾਡੇ ਤੋਂ ਹੀ ਸੋਰਸ ਕਲੈਕਟ ਕਰੇਗਾ, ਸਾਡੀਆਂ ਹੀ ਫੀਸਸ ਵਧਣਗੀਆਂ, ਕਿਉਂਕਿ ਸਰਕਾਰ ਤਾਂ ਫੰਡ ਦੇਣ ਤੋਂ ਮਨਾ ਕਰ ਰਹੀ ਹੈ।
ਅੱਜ ਸਰਕਾਰੀ ਬਰਜਿੰਦਰਾ ਕਾਲਜ ਵਿੱਚ ਜਿਹੜੀ BSC ਐਗਰੀਕਲਚਰ ਨੂੰ ਸੈਲਫ ਫਾਈਨਾਂਸ ਕਰਨ ਦਾ ਹੁਕਮ ਜਾਰੀ ਕੀਤਾ ਸੀਗਾ, ਉਹ ਸਾਨੂੰ ਐਮਐਲਏ ਨੇ ਦੋ ਦਿਨ ਦਾ ਭਰੋਸਾ ਦਿੱਤਾ ਸੀ ਕਿ ਦੋ ਦਿਨਾਂ 'ਚ ਅਸੀਂ ਤੁਹਾਡੀ ਜਿਹੜੀ ਡਿਮਾਂਡ ਆ ਉਹਨੂੰ ਹੱਲ ਕਰ ਦਾਂਗੇ। ਇੱਥੋਂ ਸੰਧਵਾਂ ਨੂੰ ਵੀ ਜਿਹੜੀ ਮੇਲ ਭੇਜੀ ਵਿਦਿਆਰਥੀਆਂ ਨੇ, ਉਹ 'ਚ ਵੀ ਉਹਨੇ ਜਵਾਬ ਦਿੱਤਾ ਕਿ ਤੁਹਾਡਾ ਮਸਲਾ ਸਾਡੇ ਧਿਆਨ 'ਚ, ਅਸੀਂ ਹੱਲ ਕਰ ਦਾਂਗੇ। ਪਰ ਅੱਜ ਐਚ ਈ I S ਦੇ ਅੰਡਰ ਜਿਹੜਾ ਉਹ ਪ੍ਰਾਈਵੇਟ ਭਰਤੀਆਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ, BSC ਐਗਰੀਕਲਚਰ ਨੂੰ ਜਿਹੜਾ ਸੈਲਫ ਫਾਈਨਾਂਸ ਕਰਨ ਦਾ ਪ੍ਰੋਸੈਸ ਸ਼ੁਰੂ ਹੋ ਚੁੱਕਿਆ। ਪਰ ਜਿਹੜੀ ਮੇਨ ਮੰਗ ਸੀਗੀ ਕਿ BSC ਐਗਰੀਕਲਚਰ ਦੀ ਪੜ੍ਹਾਈ ਜਦੋਂ ਦੀ ਮਾਨਤਾ ਹੀ ਜਦੋਂ ਰੱਦ ਹੋ ਚੁੱਕੀ ਆ, ਤਾਂ ਇਕੱਲੇ ਪ੍ਰੋਫੈਸਰਾਂ ਨੂੰ ਤਨਖਾਹ ਦੇਣ ਦਾ ਕੀ ਫਾਇਦਾ? ਪਹਿਲਾਂ ਸਰਕਾਰ ਇੱਥੇ BSC ਐਗਰੀਕਲਚਰ ਦੀ ਮਾਨਤਾ ਬਹਾਲ ਕਰੇ, ਇਸ ਤੋਂ ਬਾਅਦ ਉਹਨੂੰ ਸਰਕਾਰੀ ਕਰੇ। ਸਰਕਾਰੀ ਕਰਨ ਤੋਂ ਬਾਅਦ ਜੋ ਵੀ ਡਿਮਾਂਡਾਂ ਨੇ ਉਹ ਸਰਕਾਰ ਪੂਰੀਆਂ ਕਰੇ, ਨਾ ਕਿ ਕਾਲਜ ਦੇ ਸਿੱਟੇ। ਇਹ ਕਾਲਜ ਸਰਕਾਰੀ ਕਾਲਜ ਹੈ, ਸਰਕਾਰ ਦੇ ਅੰਡਰ ਆਉਂਦਾ, ਇਹ ਕੋਈ ਪ੍ਰਾਈਵੇਟ ਕਾਲਜ ਨਹੀਂ ਹੈ ਵੀ ਸਰਕਾਰ ਜਿਹੜੀ ਉਹ ਪਾਸੇ ਹੋ ਚੁੱਕੀ ਹੈ ਇਸ ਗੱਲ ਤੋਂ। ਜਿੰਨਾ ਟਾਈਮ BSC ਐਗਰੀਕਲਚਰ ਦੀ ਪੜ੍ਹਾਈ ਦੀ ਮਾਨਤਾ ਨਹੀਂ ਬਹਾਲ ਹੋ ਜਾਂਦੀ, ਉਦੋਂ ਪਹਿਲਾਂ ਜਿਹੜਾ ਇਹ ਭਰਤੀਆਂ ਕਿਵੇਂ ਕਰ ਸਕਦੇ ਆ? ਉਹ ਵਿਦਿਆਰਥੀਆਂ ਦੇ ਭਵਿੱਖ ਨਾਲ ਖਿਲਵਾੜ ਕਰ ਰਹੇ ਆ ਵੀ ਜਿਹੜੀ ਪੜ੍ਹਾਈ ਤੇ ਸ਼ੁਰੂ ਕਰ ਦਿਓ ਬਿਨਾਂ ਮਾਨਤਾ ਦੇ। ਉਹ ਜਿਹੜੀ ਕਾਗਜ਼ ਆ ਉਹ ਜਿਹੜੇ ਰੱਦੀ ਹੋ ਜਾਣੇ ਆ ਜੇ ਇਸ ਕੋਰਸ ਨੂੰ ਜਿਹੜਾ ਮਾਨਤਾ ਨਹੀਂ ਬਹਾਲ ਹੁੰਦੀ। ਸਾਡੀ ਮੰਗ ਆ ਵੀ ਜਿੰਨਾ ਟਾਈਮ BSC ਐਗਰੀਕਲਚਰ ਦੀ ਪੜ੍ਹਾਈ ਦੀ ਦੁਬਾਰਾ ਮਾਨਤਾ ਬਹਾਲ ਨਹੀਂ ਹੁੰਦੀ, ਕੋਰਸ ਸਰਕਾਰੀ ਨਹੀਂ ਚੱਲਦਾ, ਸਾਰੀਆਂ ਡਿਮਾਂਡਾਂ ਜਿਹੜੀਆਂ ਸਰਕਾਰ ਪੂਰੀਆਂ ਨਹੀਂ ਕਰਦੀ ਕੋਰਸ ਚਲਾਉਣ ਲਈ, ਓਨਾ ਟਾਈਮ ਅਸੀਂ ਕੋਈ ਵੀ ਇੱਥੇ ਪ੍ਰਾਈਵੇਟ ਭਰਤੀ ਹੋਣ ਨਹੀਂ ਦੇਵਾਂਗੇ। ਖਾਸ ਕਰਕੇ ਐਚ ਈ I S ਦੇ ਅੰਡਰ ਕੋਈ ਭਰਤੀ ਨਹੀਂ ਹੋਣ ਦੇਵਾਂਗੇ।
ਪਿਛਲੇ ਦਿਨੀ ਐਮਐਲਏ ਸਾਹਿਬ ਦੀ ਕੋਠੀ ਅੱਗੇ ਵੀ ਤੁਸੀਂ ਧਰਨਾ ਲਗਾਇਆ ਸੀ, ਜਿਸ ਤੇ ਉਹਨਾਂ ਨੇ ਵਿਸ਼ਵਾਸ ਦਵਾਇਆ ਸੀ ਵੀ ਤੁਹਾਨੂੰ ਉਹ ਇੱਥੇ ਆ ਕੇ ਮਿਲਣਗੇ, ਤੇ ਕੀ ਉਹ ਉਸ ਤੋਂ ਬਾਅਦ ਮਿਲਿਆ ਕਿ ਤੁਹਾਨੂੰ ਕੀ ਤੁਹਾਨੂੰ ਵਿਸ਼ਵਾਸ ਦਵਾਇਆ ਉਹਨਾਂ ਨੇ?
ਸਾਨੂੰ ਉਸ ਦਿਨ ਉਹਨਾਂ ਨੇ ਜਿਹੜਾ ਭਰੋਸਾ ਦਿੱਤਾ ਸੀ ਕਿ ਦੋ ਦਿਨਾਂ 'ਚ ਮਾਮਲਾ ਹੱਲ ਕਰ ਦਾਂਗੇ। ਹਫਤਾ ਹੋ ਗਿਆ, ਉਹਨਾਂ ਨੇ ਦੋ ਦਿਨ ਨਹੀਂ ਪੂਰੇ ਹੋਏ। ਉਹਨਾਂ ਨੇ ਸਾਨੂੰ ਕਿਹਾ ਸੀ ਵੀ ਸਰਕਾਰ, ਅਸੀਂ ਜਦੋਂ ਕਿਹਾ ਉਹਨਾਂ ਨੂੰ ਵੀ ਸਰਕਾਰੀ ਕਾਲਜ ਵਿੱਚ ਪ੍ਰਾਈਵੇਟ ਭਰਤੀਆਂ ਕਿਉਂ ਚਲਾਉਣਾ ਚਾਹੁੰਦੇ ਆ, ਪ੍ਰਾਈਵੇਟ ਕੋਰਸ ਕਿਉਂ ਚਲਾਉਣਾ ਚਾਹੁੰਦੇ ਆ, ਤਾਂ ਉਹਨਾਂ ਨੇ ਸਾਨੂੰ ਕਿਹਾ ਸੀ ਵੀ ਨਹੀਂ, ਸਰਕਾਰੀ ਰਹੂਗਾ ਕੋਰਸ। ਪਰ ਉਹ ਦੋ ਦਿਨ ਦਾ ਸਮਾਂ ਵੀ ਲੰਘ ਗਿਆ। ਉਹ ਮੀਟਿੰਗਾਂ ਵੀ ਇਹਨਾਂ ਨੇ ਪਤਾ ਨਹੀਂ ਕੀ ਮੀਟਿੰਗਾਂ ਕਹਿੰਦੇ ਅਸੀਂ ਮੀਟਿੰਗਾਂ ਕਰ ਰਹੇ ਹਾਂ, ਮੀਟਿੰਗਾਂ ਕਰ ਰਹੇ ਹਾਂ, ਮੀਟਿੰਗਾਂ ਦਾ ਕੋਈ ਸਿੱਟਾ ਉਹ ਕੁਛ ਨਹੀਂ ਨਿਕਲਿਆ। ਪੂਰੀ ਜ਼ਿੰਮੇਵਾਰੀ ਕੋਰਸ ਦੀ ਜਿਹੜੀ ਉਹ ਪ੍ਰਿੰਸੀਪਲ ਤੇ ਤੇ ਇੱਥੋਂ ਦੇ ਪ੍ਰਸ਼ਾਸਨ ਤੇ ਸਿੱਟਤੀ ਕਾਲਜ ਤੇ ਵੀ ਚਲਾਉਣਾ ਤਾਂ ਇਹਨੂੰ ਚਲਾ ਲਓ, ਪ੍ਰਾਈਵੇਟ ਭਰਤੀਆਂ ਕਰ ਲਓ। ਉਹ ਸਾਰਾ ਕੁਝ ਜਿਹੜਾ ਸੈਲਫ ਫਾਈਨਾਂਸ ਦੇ ਅੰਡਰ ਹੋ ਰਿਹਾ ਕੰਮ।
ਕਾਲਜ ਦੇ ਪ੍ਰਿੰਸੀਪਲ ਵੱਲੋਂ ਤੁਹਾਨੂੰ ਕੀ ਵਿਸ਼ਵਾਸ ਦਵਾਇਆ ਗਿਆ ਹੈ?
ਕਾਲਜ ਦੇ ਪ੍ਰਿੰਸੀਪਲ ਇਹ ਕਹਿ ਰਹੇ ਕਿ ਸਾਡੇ ਹੱਥ 'ਚ ਕੁਝ ਨਹੀਂ ਹੈਗਾ, ਅਸੀਂ ਉਹ ਸਰਕਾਰ ਦੇ ਨੁਮਾਇੰਦੇ ਨੇ, ਜੋ ਸਰਕਾਰ ਦਾ ਹੁਕਮ ਆ ਉਹਨਾਂ ਨੇ ਉਹ ਪਾਲਣਾ ਕਰਨੀ ਹੈ। ਜੇ ਸੈਲਫ ਫਾਈਨਾਂਸ ਦਾ ਹੁਕਮ ਸਰਕਾਰ ਨੇ ਦਿੱਤਾ ਤਾਂ ਉਹਨਾਂ ਨੂੰ ਉਹ ਪਾਲਣਾ ਕਰਨੀ ਪੈ ਰਹੀ ਆ। ਤੇ ਨਾਲ ਦੀ ਨਾਲ ਇਹਨਾਂ ਨੇ ਸਰਕਾਰ ਨੇ ਇਹਨਾਂ ਨੂੰ ਕਿਹਾ, ਹੁਕਮ ਦਿੱਤਾ ਕਿ ਤੁਸੀਂ ਇੱਥੇ ਭਰਤੀਆਂ ਸ਼ੁਰੂ ਕਰੋ, ਉਹ ਹੁਕਮ ਮੰਨਦੇ ਹੋਏ ਉਹ ਭਰਤੀਆਂ ਕਰ ਰਹੇ ਆ। ਇਹ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਆ। ਸਰਕਾਰ ਜਿਹੜਾ ਉਹ ਭਰਤੀਆਂ ਨਹੀਂ ਕਰ ਰਹੀ, ਇਸ ਕਰਕੇ ਕੋਰ ਜਿਹੜੇ ਲੋਕ ਇੱਥੇ ਪ੍ਰੈਸ਼ਰ ਜਿਹੜਾ ਪ੍ਰਿੰਸੀਪਲ ਤੇ ਬਣਾਇਆ ਜਾ ਰਿਹਾ ਤੇ ਉਹ ਭਰਤੀਆਂ ਕਰ ਰਹੇ ਆ, ਉਹ ਸੈਲਫ ਫਾਈਨਾਂਸ ਦੇ ਅੰਡਰ ਕਰ ਰਹੇ ਆ।
ਕਿਸ ਤਰ੍ਹਾਂ ਦਾ ਪ੍ਰੋਟੈਸਟ ਰਹਿਣ ਵਾਲਾ ਤੁਹਾਡਾ ਅਗਲਾ?
ਜਿੰਨਾ ਟਾਈਮ BSC ਐਗਰੀਕਲਚਰ ਚੱਲਦੀ ਨਹੀਂ, ਅਸੀਂ ਇੱਥੇ ਨਾ ਤਾਂ ਕੋਈ ਪ੍ਰਾਈਵੇਟ ਭਰਤੀ ਹੋਣ ਦੇਵਾਂਗੇ, ਨਾ ਕੋਰਸ ਨੂੰ ਸੈਲਫ ਫਾਈਨਾਂਸ ਹੋਣ ਦੇਵਾਂਗੇ।
ਅੱਜ ਕੀ
ਕਾਲਜ ਵੱਲੋਂ ਪ੍ਰੋਗਰਾਮ ਲਿਖਿਆ ਗਿਆ?
ਅੱਜ ਸੈਲਫ ਫਾਈਨਾਂਸ ਕੋਰਸ ਨੂੰ ਚਲਾਉਣ ਲਈ ਜਿਹੜੇ ਪ੍ਰਾਈਵੇਟ ਭਰਤੀਆਂ ਦੀ ਇੰਟਰਵਿਊ ਲਈ ਜਾ ਰਹੀ ਹੈ BSC ਐਗਰੀਕਲਚਰ ਦੇ ਪ੍ਰੋਫੈਸਰਾਂ ਵਾਸਤੇ।
ਸਰ, ਸਟੂਡੈਂਟਾਂ ਵੱਲੋਂ ਲਗਾਤਾਰ ਹੀ ਪ੍ਰਦਰਸ਼ਨ ਕਰ ਰਿਹਾ ਜਾ ਰਿਹਾ ਜੀ, ਕੀ ਸਰ ਮਾਮਲਾ ਕੀ ਹੈ?
ਸਰ, ਮਾਮਲਾ ਇਸ ਤਰੀਕੇ ਹੈ ਵੀ BSC ਐਗਰੀਕਲਚਰ ਹੈ ਜਿਹੜੀ, ਉਹ ਲਾਸਟ ਈਅਰ ਸ਼ੁਰੂ ਹੋਈ ਸੀ ਤੇ ਉਹਦੇ 'ਚ ਬੱਚੇ ਕੁਛ ਐਡਮਿਟ ਹੋਏ ਸੀ। ਸਰਕਾਰ ਨੇ ਜਿਹੜਾ ਹੈ ਕੁਛ ਟਾਈਮ ਦਿੱਤਾ ਸੀ ਸ਼ਰਤਾਂ ਪੂਰੀਆਂ ਕਰਨ ਦੇ ਲਈ, ਤੇ ਉਹ ਜਿਹੜੀਆਂ ਸ਼ਰਤਾਂ ਉਸ ਤੋਂ ਬਾਅਦ ਹੈ ਉਹਨਾਂ ਦੀ ਮਾਨਤਾ ਰੱਦ ਹੋ ਗਈ ਸੀ, ਪਬਲਿਕ ਨੋਟਿਸ ਵੀ ਆ ਗਿਆ, ਤੇ ਹੁਣ ਸਰਕਾਰ ਦੀਆਂ ਜਿਹੜੀਆਂ ਹਦਾਇਤਾਂ ਨਵੀਆਂ ਆਈਆਂ ਨੇ ਟੀਚਰ ਭਰਤੀ ਕਰਨ ਵਾਸਤੇ, ਉਹ ਅਸੀਂ ਉਹਨਾਂ ਹਦਾਇਤਾਂ ਮੁਤਾਬਕ ਕੰਮ ਕਰ ਰਹੇ ਹਾਂ ਤੇ ਹੋਪਫੁਲੀ ਅਸੀਂ ਜਲਦੀ ਸ਼ੁਰੂ ਕਰਾਂਗੇ।
ਸਰ, ਵਿਦਿਆਰਥੀਆਂ ਨੇ ਕਿਹਾ ਵੀ ਅਸੀਂ ਭਰਤੀ ਨਹੀਂ ਹੋਣ ਦੇ ਦੇਵਾਂਗੇ, ਜੋ ਪਹਿਲਾਂ ਵਾਲਾ ਸ਼ਡਿਊਲ ਚੱਲ ਰਿਹਾ ਸੀ ਉਸੇ ਨੂੰ ਕੰਟੀਨਿਊ ਰੱਖਿਆ ਜਾਵੇ।
ਦੇਖੋ, ਅਸੀਂ ਤਾਂ ਹੁਣ ਹਦਾਇਤ ਸਰਕਾਰ ਦੇ ਮੁਤਾਬਕ ਹੀ ਕੰਮ ਕਰਨਾ, ਜੋ ਸਾਨੂੰ ਚਿੱਠੀ ਆਈ ਹੈ ਉਹਦੇ ਮੁਤਾਬਕ ਅਸੀਂ ਕੰਮ।
ਸਰ, ਵੈਸੇ ਜੋ ਲੈਟਰ ਆਈ ਉਹਦੇ ਵਿੱਚ ਕੀ ਲਿਖਿਆ ਗਿਆ ਸਪਸ਼ਟ ਤੌਰ ਤੇ?
ਸਰ, ਉਹਨਾਂ ਨੇ ਕਿਹਾ ਵੀ ਤੁਸੀਂ ਜਿਹੜੇ ਬੀਐਸਸੀ ਵਨ ਤੇ ਟੂ ਦਾ ਜਿਹੜਾ ਵਰਕਲੋਡ ਕੈਲਕੂਲੇਟ ਕਰਕੇ ਉਹਦੇ ਟੀਚਰ ਅਪੁਆਇੰਟ ਕਰੋ।